ਕਿ ਤੁਸੀਂ ਤੁਹਾਡਾ ਬੱਚਾ ਐਕਸੀਡੈਂਟ ਦੇ ਵਿੱਚ ਤੁਹਾਡੇ ਬੱਚੇ ਦੀ ਮੌਤ ਹੋ ਜਾਂਦੀ, ਤੁਸੀਂ ਉਹਨਾਂ ਦੀ ਅੱਖ ਵੀ ਅੱਖਾਂ ਵੀ ਡੋਨੇਟ ਕਰਨ ਦੇ ਲਈ ਖੁਦ ਅੱਗੇ ਆਏ।
ਤੇ ਮੈਂ ਉਸ ਵੇਲੇ ਜਦੋਂ ਮੈਨੂੰ ਪਤਾ ਲੱਗਾ ਵੀ ਮੇਰੇ ਲੜਕੇ ਦਾ ਸਾਂਭੇ ਦੇ ਕੋਲ ਬੱਸ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉਹ ਉਸਦੀ ਮੌਤ ਹੋ ਗਈ, ਤੇ ਮੈਨੂੰ ਇੱਕ ਮੈਸੇਜ ਆਇਆ ਵੀ ਇਸ ਤਰ੍ਹਾਂ ਕਰਕੇ ਰਜਨੀਸ਼ ਨਾਂ ਦੇ ਲੜਕੇ ਦਾ ਐਕਸੀਡੈਂਟ ਹੋ ਗਿਆ।
ਕਿੰਨੀ ਉਮਰ ਸੀ ਜੀ?
ਉਹਦੀ ਬਾਈ ਸਾਲ ਉਮਰ ਸੀ ਜੀ। ਤੇ ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਜਿਹੜੀ ਆਈ ਡੋਨੇਟ ਇਹਦੀ ਕਰੋ, ਤੇ ਉਹ ਡਾਕਟਰ ਜਿਹੜਾ ਆਈ ਸਪੈਸ਼ਲਿਸਟ ਸੀ, ਉਹ ਯੰਗ ਏਜ ਮੁੰਡਾ ਸੀ, ਉਹ ਘਬਰਾ ਗਿਆ ਇਹ ਦੇਖ ਕੇ ਵੀ ਇੱਕ ਪਿਓ ਆਪਦੇ ਬੱਚੇ ਦੀਆਂ ਅੱਖਾਂ ਡੋਨੇਟ ਕਰਨ ਵਾਸਤੇ ਕਹਿ ਰਿਹਾ।
ਪਾਸੇ ਸਾਹਮਣੇ ਜਵਾਨ ਪੁੱਤ ਦੀ ਲਾਸ਼ ਪਈ ਹੋਵੇ, ਉਸ ਸਮੇਂ ਤਾਂ ਬੰਦੇ ਨੂੰ ਕੋਈ ਸੁੱਧ ਬੁੱਧ ਹੀ ਨਹੀਂ ਰਹਿੰਦੀ ਗੀ, ਪਰ ਤੁਸੀਂ ਏਡੀ ਹਿੰਮਤ ਨਾਲ ਉਹ ਗੱਲ ਕਰ ਰਹੇ ਸੀ।
ਮੇਰਾ ਦਿਲ ਮਤਲਬ ਇਸ ਗੱਲ ਨੂੰ ਸਮਝ ਚੁੱਕਾ ਸੀ ਵੀ ਇਹ ਮੌਤ ਜਿਹੜੀ ਹੈ ਇੱਕ ਅਟੱਲ ਹੈ। ਜੇ ਮੇਰੇ ਲੜਕੇ ਦੀ ਅੱਜ ਮੌਤ ਹੋ ਗਈ ਹੈ, ਉਹ ਵੀ ਇੱਕ ਅਟੱਲ ਹੈ, ਤੇ ਉਹ ਜਿਹੜਾ ਹੈ ਦੁਨੀਆ ਤੋਂ ਜਾ ਚੁੱਕਾ ਹੈ। ਤੇ ਮੈਂ ਤਾਂ ਉਸ ਵਾਸਤੇ ਜਿਹੜਾ ਹੈ ਇਹ ਮਨ ਦੇ ਵਿੱਚ ਹੀ ਧਾਰ ਚੁੱਕਾ ਵੀ ਇਹ ਕੰਮ ਕਰਨਾ ਹੀ ਕਰਨਾ ਹੈ। ਤੇ ਉਹਦੇ ਵਿੱਚ ਫਿਰ ਮੈਨੂੰ ਇਹ ਸੱਚਾਈ ਨਜ਼ਰ ਆਈ ਵੀ ਇਹਦੀਆਂ ਵੀ ਅੱਖਾਂ ਜਿਹੜੀਆਂ ਪਹਿਲ ਦੇ ਆਧਾਰ 'ਤੇ ਦੇਣੀਆਂ ਚਾਹੀਦੀਆਂ, ਤਾਂ ਕਿ ਲੋਕਾਂ ਦੇ ਵਿੱਚ ਇਹ ਜਾਗਰਤੀ ਆਵੇ ਵੀ ਇਹ ਬੰਦੇ ਨੇ ਆਪਦੇ ਬੱਚੇ ਵਾਸਤੇ ਵੀ ਇਗਨੋਰ ਨਹੀਂ ਕੀਤਾ। ਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਇਹ ਮੈਂ ਕਰਨ ਜਾਣਦਾ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਅੱਖਾਂ ਜਿਹੜੀਆਂ ਕੱਢ ਕੇ ਦੇ ਸਕਦਾ, ਇਹਨੂੰ ਪ੍ਰੀਜ਼ਰਵ ਕਰ।
ਆਪਣੇ ਬੇਟੇ ਦੀਆਂ ਅੱਖਾਂ ਆਪਦੇ ਹੱਥੀਂ ਕੱਢਣ ਲਈ ਤਿਆਰ ਸੀ ਤੁਸੀਂ। ਇਹ ਜਿਹੜੀ ਹੈਗੀ ਆ, ਇਹ ਇਹਨਾਂ ਦੇ ਬੇਟੇ ਦੀ ਤਸਵੀਰ ਹੈ, ਜਿਨ੍ਹਾਂ ਦੀਆਂ ਅੱਖਾਂ ਡੋਨੇਟ ਕਰਨ ਦੇ ਲਈ ਖੁਦ ਅੱਗੇ ਆਏ। ਐਕਸੀਡੈਂਟ ਹੋਇਆ ਜੰਮੂ ਦੇ ਵਿੱਚ, ਤਾਂ ਉੱਥੇ ਇਹਨਾਂ ਦੇ ਬੱਚੇ ਬਾਈ ਸਾਲ ਬੇਟਾ ਜਿਹੜਾ ਇਹਨਾਂ ਦਾ ਪਟਿਆਲਾ ਯੂਨੀਵਰਸਿਟੀ ਪੜ੍ਹਦਾ ਸੀ, ਉਸ ਹਾਦਸੇ ਦਾ ਸ਼ਿਕਾਰ ਹੋਇਆ।
ਇਨਸਾਨੀਅਤ ਦੇ ਵਾਸਤੇ ਤਾਂ ਇਹ ਸਾਰਾ ਕੁਝ ਕਰਨਾ ਪੈਣਾ। ਜੇ ਇਨਸਾਨ ਨੂੰ ਬਚਾਉਣਾ ਤਾਂ ਉਹਦੇ ਵਾਸਤੇ ਸਾਰੇ ਇਹ ਕਰਮ ਕਰਨੇ ਪੈਣੇ।
ਬੜੀ ਚਰਚਾ ਰਹਿੰਦੀ ਹੈ ਖੂਨਦਾਨ ਦੀ, ਅੱਖਾਂ ਦਾਨ ਦੀ, ਸਰੀਰ ਦਾਨ ਦੀ, ਪਰ ਇਹਨਾਂ ਚਰਚਾਵਾਂ ਵਿਚਕਾਰ ਕਈ ਅਜਿਹੇ ਸ਼ਖਸ ਅਲੋਪ ਹੋ ਜਾਂਦੇ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਅਜਿਹਾ ਵਕਤ ਜਾਂ ਅਜਿਹਾ ਹਾਦਸਾ ਆਪਣੇ ਸਾਹਮਣੇ ਵੇਖਿਆ ਹੁੰਦਾ ਕਿ ਆਪਣਿਆਂ ਨੂੰ ਖੋਹਾ ਵੀ ਹੁੰਦਾ ਔਰ ਦੂਜੇ ਪਾਸੇ ਉਹਨਾਂ ਨੂੰ ਡੋਨੇਟ ਕਰਨ ਦੀ ਤਿਆਰੀ ਵੀ ਹੁੰਦੀ ਹੈ। ਸਾਡੇ ਨਾਲ ਅੱਜ ਸੁਭਾਸ਼ ਚੰਦਰ ਕਟਾਰੀਆ ਜੀ ਨੇ, ਕੋਟਕਪੂਰੇ ਦੇ ਵਸਨੀਕ ਨੇ, ਔਰ ਇਹਨਾਂ ਨੇ ਬਲੱਡ ਡੋਨੇਸ਼ਨ ਉੱਨੀ ਸੌ ਚੁਹੱਤਰ ਤੋਂ ਸ਼ੁਰੂ ਕੀਤਾ ਸੀ ਔਰ ਇਸ ਤੋਂ ਬਾਅਦ ਉਹਨਾਂ ਨੇ ਅੱਖਾਂ ਦਾਨ ਦਾ ਕੰਮ ਸ਼ੁ- ਕੀਤਾ, ਹੁਣ ਸਰੀਰ ਦਾਨ ਦਾ ਕੰਮ ਕੀਤਾ। ਤਾਂ ਇਹਨਾਂ ਦੀ ਕਹਾਣੀ ਦੇ ਪਿੱਛੇ ਜਦੋਂ ਇਹ ਪੂਰੀ ਤੁਸੀਂ ਕਹਾਣੀ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਇਸ ਕਹਾਣੀ ਦੇ ਪਿੱਛੇ ਦਰਦਨਾਕ ਇੱਕ ਪਹਿਲੂ ਵੀ ਛੁਪਿਆ ਹੋਇਆ। ਤਾਂ ਸਾਡੇ ਨਾਲ ਕਟਾਰੀਆ ਜੀ ਨੇ। ਕਟਾਰੀਆ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਨਮਸਕਾਰ ਜੀ, ਮੈਂ ਸੁਭਾਸ਼ ਚੰਦਰ ਕਟਾਰੀਆ, ਤੇ ਇਹ ਜੋ ਵੀ ਤੁਸੀਂ ਸੱਚਾਈ ਮੇਰੀ ਜਾਣਨਾ ਚਾਹੁੰਦੇ ਆ, ਮੈਂ ਉਹ ਦੱਸਣ ਨੂੰ ਤਿਆਰ ਹਾਂ। ਤੁਸੀਂ ਸਵਾਲ ਕਰੋ ਤੇ ਮੈਂ ਉਹਨਾਂ ਦਾ ਤੁਹਾਨੂੰ ਜਵਾਬ ਦੇ ਰਿਹਾ।
ਖੂਨਦਾਨ ਕਦੋਂ ਸ਼ੁਰੂ ਕੀਤਾ ਜੀ?
ਇਹ ਸਾਡੇ ਕੋਟਕਪੂਰੇ ਦੇ ਇੱਕ ਹਾਦਸਾ ਹੋਇਆ। ਨਿਰਮਲ ਕੁਮਾਰ ਇੱਕ ਡਰਾਈਵਰ ਜਿਹੜਾ ਕਿ ਕਾਰ ਚਲਾਉਂਦਾ ਸੀ, ਗੱਡੀ ਲੈ ਕੇ ਜਾ ਰਿਹਾ ਸੀ, ਢੈਬੀ ਦੇ ਪੁਲ ਦੇ ਉੱਤੇ ਕਾਰ ਖੋਹਣ ਵਾਸਤੇ ਜਿਹੜੇ ਵਿੱਚ ਬੈਠੇ ਸੀ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਉੱਤੇ ਗੋਲੀ ਮਾਰਤੀ। ਉਹਦੇ ਟੂਈ ਦੇ ਵਿੱਚੋਂ ਗੋਲੀ ਨਿਕਲ ਕੇ ਢਿੱਡ ਵਾਲੇ ਪਾਸੇ ਬਾਹਰ ਨਿਕਲ ਗਈ ਤੇ ਉਹ ਸੜਕ ਤੇ ਡਿੱਗ ਪਿਆ, ਤੇ ਉਸ ਬੰਦੇ ਨੇ ਉਹ ਜਿਹੜੀ ਕਾਰ ਦੀ ਚਾਬੀ ਹੈ ਖੇਤਾਂ ਹੀ ਸਿੱਟਤੀ ਵੀ ਕਾਰ ਨਾ ਇਹ ਸਟਾਰਟ ਕਰ ਸਕਣ। ਇੱਕ ਕੋਟਕਪੂਰੇ ਦਾ ਨੌਜਵਾਨ ਪਿੱਛੋਂ ਮੋਟਰਸਾਈਕਲ ਤੇ ਆ ਰਿਹਾ ਸੀ, ਜਿਹੜਾ ਬੰਨ੍ਹ ਕੇ ਉਹਨੂੰ ਆਪਦੇ ਨਾਲ ਸਿਵਲ ਹਸਪੀਟਲ ਲੈ ਕੇ ਆਇਆ। ਤੇ ਸਿਵਲ ਹਸਪੀਟਲ ਦੇ ਵਿੱਚ ਅਸੀਂ ਰਾਤ ਨੂੰ ਸੈਰ ਕਰਨ ਤਿੰਨ ਜਣੇ ਜਾ ਰਹੇ ਸੀ ਤੇ ਦੇਖਿਆ ਕਿ ਕਾਫੀ ਇਕੱਠ ਹੈ ਤੇ ਅਸੀਂ ਵੀ ਉੱਥੇ ਦੇਖਣ ਚਲੇ ਗਏ। ਅਸੀਂ ਜਾ ਕੇ ਦੇਖਿਆ ਵੀ ਉੱਥੇ ਜਿਹੜੇ ਟੈਕਨੀਸ਼ੀਅਨ ਲਾਲ ਸਿੰਘ ਇਹ ਕਹਿ ਰਿਹਾ ਸੀ ਵੀ ਇੱਕ ਬੋਤਲ ਅਗਰ ਖੂਨ ਦੀ ਦਿੱਤੀ ਜਾਵੇ ਤਾਂ ਇਹ ਆਦਮੀ ਬਚਾਇਆ ਜਾ ਸਕਦਾ ਹੈ, ਪਰ ਉਹਦੇ ਮਾਂ ਪਿਓ ਤੇ ਹੋਰ ਲੋਕ ਜਿਹੜੇ ਖੜ੍ਹੇ ਸੀ ਖੂਨ ਦੇਣ ਤੋਂ ਕੰਨੀ ਕਤਰਾ ਰਹੇ ਸੀ ਵੀ ਖੂਨ ਦੇਣ ਨਾਲ ਕਿਤੇ ਇਹ ਨਾ ਹੋਵੇ ਵੀ ਇਹ ਤਾਂ ਮਰ ਰਿਹਾ ਤੇ ਅਸੀਂ ਨਾ ਮਰ ਜਾਈਏ। ਤੇ ਫਿਰ ਅਸੀਂ ਤਿੰਨਾਂ ਨੇ ਸੋਚਿਆ ਵੀ ਆਪਾਂ ਇਹ ਸ਼ੁਰੂ ਕਰੀਏ। ਅਸੀਂ ਤਿੰਨਾਂ ਨੇ ਆਪਦਾ ਬਲੱਡ ਟੈਸਟ ਕੀਤਾ ਤੇ ਉਹ ਪੋਜ਼ੀਟਿਵ ਜਿਹੜਾ ਬਲੱਡ ਦੀ ਜ਼ਰੂਰਤ ਸੀ, ਮੇਰੇ ਦੋ ਦੋਸਤਾਂ ਦਾ ਉਹ ਪੋਜ਼ੀਟਿਵ ਤੇ ਮੇਰਾ ਬੀ ਸੀ, ਤੇ ਇੱਕ ਨੂੰ ਮੈਂ ਕਹਿ ਕੇ ਤੇ ਉਹ ਬਲੱਡ ਸ਼ੁਰੂ ਕਰਾਇਆ। ਉਹ ਬਲੱਡ ਦੇ ਰਿਹਾ ਸੀ ਤੇ ਮੈਂ ਦੁੱਧ ਦਾ ਗਲਾਸ ਉਹਦੇ ਵਾਸਤੇ ਲੈ ਕੇ ਆਇਆ। ਜਦੋਂ ਮੈਂ ਦੁੱਧ ਦਾ ਗਲਾਸ ਲੈ ਕੇ ਆਇਆ ਤੇ ਉਹ ਆਰਾਮ ਨਾਲ ਬੈਠਾ ਸੀ, ਬਾਂਹ ਨੂੰ ਮੈਂ ਇਕੱਠੀ ਕਰੀ ਤੇ ਮੈਂ ਉਹਨੂੰ ਪੁੱਛਿਆ ਵੀ ਕੀ ਹਾਲ ਹੈ? ਉਹ ਕਹਿੰਦਾ ਮੈਨੂੰ ਪਤਾ ਨਹੀਂ ਲੱਗਾ ਬਲੱਡ ਦੇਤਾ। ਤੇ ਅਸੀਂ ਉਸ ਦਿਨ ਤੋਂ ਇਹ ਸੋਚ ਲਿਆ ਵੀ ਖੂਨਦਾਨ ਦਾ ਕੰਮ ਸ਼ੁਰੂ ਕਰੀਏ ਤਾਂ ਕਿ ਲੋਕਾਂ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਹੋਵੇ।
ਉਹ ਸ਼ਖਸ ਦੀ ਜਾਨ ਬਚੀ ਫਿਰ ਖੂਨ ਦਾ?
ਹਾਂਜੀ, ਉਸ ਨੂੰ ਫਿਰ ਲੁਧਿਆਣੇ ਭੇਜਿਆ ਤੇ ਉਹ ਬੰਦਾ ਬਿਲਕੁਲ ਠੀਕ ਹੋ ਗਿਆ ਤੇ ਅਸੀਂ ਉੱਥੇ ਜਾ ਕੇ ਉਹਦਾ ਪਤਾ ਲਿਆ ਤੇ ਹੋਰ ਵੀ ਖੂਨਦਾਨ ਕਰਾਇਆ। ਸੀ ਐਮ ਸੀ ਦੇ ਵਿੱਚ ਉਹਨੂੰ ਦਾਖਲ ਕਰਾਇਆ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹ ਜਿਹੜਾ ਹੈ ਦੋ ਕੈਂਪ ਮੰਡੀ ਦੇ ਵਿੱਚ ਲਾਏ ਪੱਚੀ ਪੱਚੀ ਯੂਨਿਟ ਦੇ, ਜਿਹੜੇ ਕਿ ਉਹ ਸਾਡੇ ਕਾਮਯਾਬ ਹੋਏ। ਲੋਕਾਂ ਦੇ ਵਿੱਚ ਇਹ ਜਾਣਕਾਰੀ ਹੋਈ ਵੀ ਖੂਨ ਕੀ ਹੈ ਤੇ ਇਹਦੇ ਦੇਣ ਨਾਲ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ। ਐਟ ਏ ਟਾਈਮ ਦੋ ਬੋਤਲਾਂ ਅਗਰ ਦਿੱਤੀਆਂ ਜਾ ਸਕਦੀਆਂ ਤੇ ਉਸ ਦੇ ਵਿੱਚ ਸਰੀਰ ਨੂੰ ਕੋਈ ਕਮਜ਼ੋਰੀ ਨਹੀਂ ਆਉਂਦੀ, ਕਿਉਂਕਿ ਸਾਡੇ ਸਰੀਰ ਵਿੱਚ ਦੋ ਥੈਲੀਆਂ ਇਹੋ ਜਿਹੀਆਂ ਜਿਹੜੀ ਇੱਕ ਰੈਗੂਲਰ ਚੱਲ ਰਹੀ ਹੈ ਤੇ ਇੱਕ ਸਾਡੇ ਸਟੋਰ 'ਚ ਪਈ ਹੈ। ਸਟੋਰ ਦੇ ਵਿੱਚੋਂ ਬਲੱਡ ਜਿਹੜਾ ਹੈ ਉਹ ਚੱਲ ਰਹੇ ਬਲੱਡ ਦੇ ਵਿੱਚ ਨਾਲ ਦੀ ਨਾਲ ਸ਼ਿਫਟ ਸਾਈਫਨ ਦੀ ਤਰ੍ਹਾਂ ਸ਼ਿਫਟ ਹੋ ਜਾਂਦਾ ਤੇ ਉਹ ਉਹਦੀ ਕਮਜ਼ੋਰੀ ਬਣ ਹੀ ਨਹੀਂ ਸਕਦੀ ਤੇ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹ ਜਿਹੜਾ ਬਲੱਡ ਹੈ ਜਿਹੜਾ ਅਸੀਂ ਦਿੱਤਾ ਹੁੰਦਾ ਉਹ ਪੂਰਾ ਹੋ ਜਾਂਦਾ।
ਅੱਖਾਂ ਦਾਨ ਦਾ ਕੰਮ ਸ਼ੁ- ਕਦੋਂ ਸ਼ੁਰੂ ਕੀਤਾ ਜੀ? ਵੀ ਜਿਹੜਾ
ਅੱਖਾਂ ਦਾਨ ਦੀ ਪੋਜੀਸ਼ਨ ਇੱਕ ਵਾਰੀ ਇਹ ਆਈ ਵੀ ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਨਿਊਜ਼ ਪੜ੍ਹੀ ਵੀ ਜਿਹਦੇ ਵਿੱਚ ਉਹਨਾਂ ਨੇ ਪ੍ਰੇਰਿਤ ਕੀਤਾ ਲੋਕਾਂ ਨੂੰ ਵੀ ਤੁਸੀਂ ਅੱਖਾਂ ਡੋਨੇਟ ਕਰੋ, ਕਿਉਂਕਿ ਦੁਨੀਆ ਦੇ ਵਿੱਚ ਸ਼੍ਰੀਲੰਕਾ ਹੀ ਇੱਕ ਐਸਾ ਮੁਲਕ ਹੈ ਜਿਹੜਾ ਬੱਚੇ ਤੋਂ ਲੈ ਕੇ ਤੇ ਵੱਡੇ ਤੱਕ ਸਭ ਦੀਆਂ ਅੱਖਾਂ ਡੋਨੇਟ ਕੀਤੀਆਂ ਜਾਂਦੀਆਂ ਤੇ ਇੰਡੀਆ ਦੇ ਵਿੱਚ ਇਹਦੀ ਬਹੁਤ ਘਾਟ ਹੈ। ਤੇ ਉਸ ਘਾਟ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਇਹ ਪੇਪਰ ਦੇ ਵਿੱਚ ਨਿਊਜ਼ ਦਿੱਤੀ, ਜਿਹਦੇ ਵਿੱਚ ਅਸੀਂ ਪੜ੍ਹ ਕੇ ਉਹਨਾਂ ਨੂੰ ਲਿਖਿਆ ਤੇ ਉਹਨਾਂ ਨੇ ਸਾਨੂੰ ਦੋ ਕਾਰਡ ਤੇ ਸਰਟੀਫਿਕੇਟ ਭੇਜੇ ਤੇ ਉਹਦੇ ਉੱਤੇ ਜਿਹੜਾ ਐਡਰੈਸ ਦਿੱਤਾ ਸੀ ਰਜਿੰਦਰਾ ਮੈਡੀਕਲ ਕਾਲਜ ਪਟਿਆਲੇ ਦਾ ਦਿੱਤਾ ਸੀ, ਕਿਉਂਕਿ ਉਹ ਸਾਡੇ ਤੋਂ ਕਾਫੀ ਦੂਰ ਸੀ। ਤੇ ਮੈਂ ਉਹਦੀ ਜਾਣਕਾਰੀ ਲਈ ਵੀ ਇਹ ਕਿੱਥੇ, ਉਹ ਕਹਿੰਦੇ ਜੀ ਉਦੋਂ ਬਗੈਰ ਤਾਂ ਨਹੀਂ ਕੀਤਾ ਜਾ ਸਕਦਾ। ਫਿਰ ਮੈਂ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਡਾਕਟਰ ਸੰਧੂ ਨਾਲ ਗੱਲ ਕੀਤੀ ਵੀ ਜੇ ਆਈ ਡੋਨੇਟ ਕਰਾਉਣੀ ਹੈ ਤੇ ਪਟਿਆਲੇ ਤੇ ਨਾ ਤਾਂ ਡਾਕਟਰ ਪਹੁੰਚ ਸਕਦੇ ਹੈ ਤੇ ਨਾ ਹੀ ਅੱਖਾਂ ਪਹੁੰਚ ਸਕਦੀਆਂ, ਤੇ ਉਹਦਾ ਕੀ ਹੱਲ ਕਰੀਏ? ਤੇ ਡਾਕਟਰ ਸੰਧੂ ਸਾਹਿਬ ਨੇ ਮੈਨੂੰ ਕਿਹਾ ਵੀ ਕਟਾਰੀਆ ਗੱਲ ਇਹ ਹੈ ਵੀ ਜੇ ਕੋਈ ਅੱਖਾਂ ਦਾਨ ਕਰਾਉਂਦਾ ਹੈ ਤੇ ਮੈਂ ਅੱਖਾਂ ਕਢਾ ਕੱਢ ਕੇ ਦੇ ਸਕਦਾ। ਤੇ ਮੈਂ ਉਸ ਦੌਰਾਨ ਕੀ ਹੋਇਆ ਵੀ ਸਾਡੇ ਇੱਕ ਰਿਸ਼ਤੇਦਾਰ ਫਰੀਦਕੋਟ ਤੋਂ ਬਲਵੀਰ ਚੰਦ ਜੀ ਸੁਖੀਜਾ ਐਕਸਪਾਇਰ ਹੋ ਗਏ, ਜਿਨ੍ਹਾਂ ਦੀ ਇੱਕ ਅੱਖ ਸੀ। ਤੇ ਅਸੀਂ ਉੱਥੇ ਗਏ ਤੇ ਜਾ ਕੇ ਮੈਂ ਉੱਥੇ ਗੱਲ ਕੀਤੀ ਵੀ ਜੇ ਆਪਾਂ ਆਈ ਡੋਨੇਟ ਕਰ ਦਈਏ ਇਹਨਾਂ ਦੀ, ਤੇ ਮੇਰੇ ਰਿਸ਼ਤੇਦਾਰ ਮੈਨੂੰ ਕਹਿੰਦੇ ਤੂੰ ਇਹ ਗਲਤ ਕੰਮ ਨਾ ਕਰੀਂ, ਆਪਣੇ ਲੋਕ ਜੁੱਤੀਆਂ ਮਾਰਨਗੇ ਵੀ ਅੱਖਾਂ ਬੁੜੇ ਦੀਆਂ ਕੱਢਣ ਲੱਗੇ। ਪਰ ਮੈਂ ਆਪਦੀ ਜਿੱਦ 'ਤੇ ਅੜ ਕੇ, ਉਹਨਾਂ ਦੀ ਲੜਕੀ ਇੱਕ ਮੈਡੀਕਲ ਦੇ ਵਿੱਚ ਸਟੂਡੈਂਟ ਸੀ, ਤੇ ਉਹਨੂੰ ਮੈਂ ਨਾਲ ਲੈ ਕੇ ਡਾਕਟਰ ਸੰਧੂ ਕੋਲ ਗਿਆ ਤੇ ਸ਼ਮਸ਼ਾਨ ਘਾਟ ਵਿੱਚ ਪਹਿਲੀ ਅੱਖ ਉਹਨਾਂ ਦੀ ਇੱਕ ਅੱਖ ਸੀ, ਉਹ ਉੱਥੇ ਡੋਨੇਟ ਕਰਾ ਗਏ ਤੇ ਉਹ ਮੈਂ ਪਟਿਆਲੇ ਪਹੁੰਚਾਈ।
ਸ਼ਮਸ਼ਾਨ ਘਾਟ 'ਚ ਕੱਢੀ ਫਿਰ ਅੱਖ?
ਹਾਂ, ਉਹ ਸ਼ਮਸ਼ਾਨ ਘਾਟ 'ਤੇ ਲੱਕੜਾਂ ਦੇ ਉੱਤੇ ਪਈ ਦੀ ਡੈੱਡ ਬੋਡੀ 'ਚੋਂ ਅਸੀਂ ਪਹਿਲੀ ਅੱਖ ਕਢਾ ਕੇ ਤੇ ਮੈਂ ਪਟਿਆਲੇ ਸਕੂਟਰ 'ਤੇ ਦੇਣ ਗਿਆ ਤਾਂ ਕਿ ਉਹ ਅੱਖ ਕਿਸੇ ਦੇ ਕੰਮ ਆ ਸਕੇ।
ਏਡੀ ਹਿੰਮਤ ਹੁੰਦੀ ਹੈ ਕਿ ਬੰਦੇ ਨੂੰ ਸ਼ਮਸ਼ਾਨ ਘਾਟ ਵਿੱਚ ਅੰਤਮ ਉਹਦੀ ਪ੍ਰਕਿਰਿਆ ਕਿਰਿਆ ਜਿਹੜੀ ਉਹਦੇ ਵੱਲ ਲਿਜਾਇਆ ਜਾਵੇ ਤਾਂ ਉੱਥੇ ਉਹਦਾ ਸਰੀਰ ਤੋਂ ਕੋਈ ਅੰਗ ਕੱਢਿਆ ਜਾਵੇ?
ਨਹੀਂ, ਹਿੰਮਤ ਦੀ ਤਾਂ ਗੱਲ ਇਹ ਹੈ ਵੀ ਇਹ ਜਿਹੜੀ ਹਿੰਮਤ ਤਾਂ ਕਰਨ ਦੀ ਇਹ ਪੈਣੀ ਹੈ, ਇਨਸਾਨੀਅਤ ਦੇ ਵਾਸਤੇ ਤਾਂ ਇਹ ਸਾਰਾ ਕੁਝ ਕਰਨਾ ਪੈਣਾ। ਜੇ ਇਨਸਾਨ ਨੂੰ ਬਚਾਉਣਾ ਤਾਂ ਉਹਦੇ ਵਾਸਤੇ ਸਾਰੇ ਇਹ ਕਰਮ ਕਰਨੇ ਪੈਣੇ। ਅਤੇ ਉਹ ਉੱਥੇ ਜਦੋਂ ਅਸੀਂ ਅੱਖਾਂ ਕੱਢੀਆਂ ਤਾਂ ਲੋਕਾਂ ਨੇ ਇਸ ਚੀਜ਼ ਦੀ ਹੈਰਾਨਗੀ ਮਹਿਸੂਸ ਕੀਤੀ ਵੀ ਇਹ ਕੀ ਕੀ ਕਰ ਰਹੇ ਹੋ। ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਅੱਖ ਜਿਹੜੀ ਹੈ ਛੇ ਘੰਟੇ ਵਿੱਚ ਕੱਢ ਕੇ ਇਹਨੂੰ ਪ੍ਰੀਜ਼ਰਵ ਕਰਕੇ ਗ੍ਰੈਸਲਿਨ 'ਚ ਅਤੇ ਇਸ ਨੂੰ ਇਹ ਲਾਈ ਜਾ ਸਕਦੀ ਹੈ ਉਸ ਬੰਦੇ ਦੇ ਜਿਹੜੇ ਬੰਦੇ ਦੀ ਅੱਖ ਦੇ ਵਿੱਚ ਚਿੱਟੇ ਦਾ ਫੋਲਾ ਪੈ ਜਾਂਦਾ ਉਹਨੂੰ।
ਤੇ ਤੁਹਾਡੀ ਕਿਸੇ ਨੂੰ ਹੋਰ ਦੀ ਜ਼ਿੰਦਗੀ ਰੁਸ਼ਨਾਈ ਜਾ ਸਕਦੀ।
ਹਾਂ, ਉਹਦੇ ਵਿੱਚ ਤਾਂ ਫਿਰ ਦੋ ਬੰਦੇ ਰੋਸ਼ਨਾਈ ਹੋ ਸਕਦੇ ਦੋ ਅੱਖਾਂ ਨਾਲ। ਅਤੇ ਉਹ ਫਿਰ ਮੈਂ ਕੰਮ ਸ਼ੁਰੂ ਕਰਕੇ ਅਤੇ ਫਰੀਦਕੋਟ ਵਿੱਚ ਇੱਕ ਡਾਕਟਰ ਸੰਜੀਵ ਗੋਇਲ ਜੀ ਜਿਹੜੇ ਉਸ ਵੇਲੇ ਮੈਡੀਕਲ ਦੇ ਵਿੱਚ ਆਏ ਅਤੇ ਉਹਨਾਂ ਨਾਲ ਮੈਂ ਕਮਿਟਮੈਂਟ ਕੀਤੀ। ਉਹਨਾਂ ਨੇ ਮੈਨੂੰ ਇੱਕ ਪੂਰਾ ਹੰਗਾਰਾ ਭਰਿਆ ਵੀ ਅਗਰ ਤੂੰ ਆਈ ਡੋਨੇਸ਼ਨ ਵਾਸਤੇ ਕਿਸੇ ਨੂੰ ਪ੍ਰੇਰਿਤ ਕਰ ਸਕਦਾ ਅਤੇ ਆਈ ਡੋਨੇਟ ਕਰਨ ਵਾਸਤੇ ਲੈਣ ਵਾਸਤੇ ਮੈਂ ਜਿਸ ਵੇਲੇ ਤੂੰ ਬੁਲਾਏਂਗਾ ਮੈਂ ਹਾਜ਼ਰ ਹੋਊਂਗਾ। ਅਤੇ ਫਿਰ ਤੂੰ ਦੇਖ ਲਓ ਵੀ ਉਹ ਰਾਤ ਨੂੰ ਦਿਨੇ ਕੋਈ ਵੀ ਵਕਤ ਜਦੋਂ ਵੀ ਮੈਂ ਲੋਕਾਂ ਨੂੰ ਪ੍ਰੇਰਿਤ ਕਰਦਾ ਸੀ ਅਤੇ ਉਹ ਰਾਤ ਬਰਾਤੇ ਆਉਂਦਾ ਸੀ ਅਤੇ ਇਸ ਦੌਰਾਨ ਮੈਂ ਸਾਢੇ ਚਾਰ ਸੌ ਬੰਦੇ ਦੇ ਆਈ ਡੋਨੇਸ਼ਨ ਕਰਾ ਕੇ ਲਵਾ ਕੇ।
ਇਹ ਉਮਰ ਦਾ ਵੀ ਹੁੰਦਾ ਕਿ ਜਿੰਨਾ ਛੋਟੇ ਬੱਚਾ ਜਾਂ ਵੱਡਾ, ਉਹ ਕਿਸ ਕਿਸ ਹਿਸਾਬ 'ਚ?
ਨਹੀਂ, ਇੱਕ ਦਿਨ ਤੋਂ ਬਾਅਦ ਦਾ ਜਿਹੜਾ ਬੱਚਾ ਹੈਗਾ ਉਹਦੀ ਅਤੇ ਵੱਡੇ ਦੀ ਅੱਖ ਦਾ ਕੋਈ ਫਰਕ ਨਹੀਂ, ਉਹ ਕਿਸੇ ਦੇ ਵੀ ਲਾਈ ਜਾ ਸਕਦੀ ਹੈ ਕਿਉਂਕਿ ਉਹ ਸਾਈਜ਼ ਸੇਮ ਰਹਿੰਦਾ। ਅਤੇ ਇਹਦਾ ਕੋਰਨੀਆ ਇਕੱਲਾ ਕੱਢਣਾ ਹੁੰਦਾ, ਅੱਖ ਸਾਰੀ ਅਸੀਂ ਕੱਢ ਕੇ ਅਤੇ ਕੱਲ ਉਹ ਇਕੱਲਾ ਜਿਹੜਾ ਬਲੈਕ ਕਲਰ ਦਾ ਹੈ ਉਹ ਅਸੀਂ ਲੈ ਕੇ ਉਹ ਸ਼ੀਸ਼ਾ ਜਿਹੜਾ ਹੈਗਾ ਇੱਕ ਐਨਕ ਹੈ ਉਸ ਦੀ ਉਹ ਐਨਕ ਲਾ ਕੇ ਉਹ ਦੂਜੀ ਉਸ ਦੇ ਫਰੇਮ 'ਚ ਦੂਜਾ ਸ਼ੀਸ਼ਾ ਅਸੀਂ ਪਾ ਦੇਣਾ।
ਕੋਰਨੀਆ ਵਿੱਚੋਂ ਲੈਣਾ। ਅਸੀਂ ਇੱਕ ਜਦੋਂ ਚਰਚਾ ਕਰ ਰਹੇ ਸੀ ਤੁਹਾਡੇ ਨਾਲ, ਤੁਹਾਡੇ ਨਾਲ ਇੱਕ ਮੰਦਭਾਗਾ ਜਿਹੜਾ ਹੈਗਾ ਇੱਕ ਹਾਦਸਾ ਵਾਪਰਿਆ, ਪਰਮਾਤਮਾ ਜੇ ਹਾਦਸਾ ਕਿਸੇ ਨਾਲ ਨਾ, ਪਰ ਤੁਹਾਡਾ ਦਿਲ ਸੀ ਉਸ ਸਮੇਂ ਕਿ ਤੁਸੀਂ ਤੁਹਾਡਾ ਬੱਚਾ ਐਕਸੀਡੈਂਟ ਦੇ ਵਿੱਚ ਤੁਹਾਡੇ ਬੱਚੇ ਦੀ ਮੌਤ ਹੋ ਜਾਂਦੀ, ਤੁਸੀਂ ਉਹਨਾਂ ਦੀ ਅੱਖ ਵੀ ਅੱਖਾਂ ਵੀ ਡੋਨੇਟ ਕਰਨ ਦੇ ਲਈ ਖੁਦ ਅੱਗੇ ਆਏ। ਉਹ ਅਸੀਂ ਘਟਨਾ ਜ਼ਰੂਰ ਤੁਹਾਨੂੰ ਸੁਣਨਾ ਚਾਹੁੰਦੇ ਹਾਂ ਜੀ।
ਇਹ ਜੀ ਕੋਈ ਲਗਭਗ ਅਠਾਨਵੇਂ ਦੀ ਗੱਲ ਹੈ, ਛੱਬੀ ਕੁ ਸ਼ਾਇਦ ਤਰੀਕ ਸੀ, ਕਿਉਂਕਿ ਮੈਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਦਾ ਜਿਹੜੀਆਂ ਦੁਨੀਆ ਤੋਂ ਚਲੀਆਂ ਗਈਆਂ ਅਤੇ ਉਹਨੂੰ ਯਾਦ ਕਰਨ ਦਾ ਕੋਈ ਲੰਮਾ ਚੌੜਾ ਫਾਇਦਾ ਨਹੀਂ। ਅਤੇ ਮੈਂ ਉਸ ਵੇਲੇ ਜਦੋਂ ਮੈਨੂੰ ਪਤਾ ਲੱਗਾ ਵੀ ਮੇਰੇ ਲੜਕੇ ਦਾ, ਉਹ ਪਟਿਆਲਾ ਯੂਨੀਵਰਸਿਟੀ ਪੜ੍ਹਦਾ ਸੀ ਅਤੇ ਵੈਸ਼ਨੋ ਮਾਤਾ ਦੇ ਚੱਲਿਆ ਸੀ ਅਤੇ ਬੱਸ ਦੇ ਵਿੱਚ ਬੈਠਾ ਉਹਦਾ ਐਕਸੀਡੈਂਟ। ਸਭ ਉਹਦੀ ਬਾਈ ਸਾਲ ਉਮਰ ਸੀ ਜੀ।
ਕਿੰਨੀ ਉਮਰ ਸੀ ਜੀ?
ਉਹ ਸਾਂਭੇ ਦੇ ਕੋਲ ਬੱਸ ਐਕਸੀਡੈਂਟ ਹੋਇਆ ਜਿਹਦੇ ਵਿੱਚ ਉਹ ਉਸਦੀ ਮੌਤ ਹੋ ਗਈ। ਅਤੇ ਮੈਨੂੰ ਇੱਕ ਮੈਸੇਜ ਆਇਆ ਵੀ ਇਸ ਤਰ੍ਹਾਂ ਕਰਕੇ ਰਜਨੀਸ਼ ਨਾਂ ਦੇ ਲੜਕੇ ਦਾ ਐਕਸੀਡੈਂਟ ਹੋ ਗਿਆ ਅਤੇ ਉਹ ਇਸ ਵੇਲੇ ਠੀਕ ਹੈ। ਮੈਨੂੰ ਸਿਰਫ ਹੌਸਲਾ ਦੇਣ ਵਾਸਤੇ ਉਹਨਾਂ ਨੇ ਕਿਹਾ ਕਿ ਉਹਨੂੰ ਮੈਡੀਕਲ ਕਾਲਜ ਜੰਮੂ 'ਚ ਅਸੀਂ ਲਿਜਾ ਰਹੇ ਹਾਂ ਅਤੇ ਤੁਸੀਂ ਪਹੁੰਚੋ।
ਤੇ ਮੈਂ ਜਦੋਂ ਉੱਥੇ ਪਹੁੰਚਿਆ ਤੇ ਟਾਈਮ ਲੱਗਾ, ਤੇ ਮੈਂ ਜਦੋਂ ਡਾਕਟਰ ਦੀ ਟੇਬਲ ਤੇ ਗਿਆ ਤੇ ਉੱਥੇ ਮੈਂ ਦੇਖਿਆ ਵੀ ਉਸ ਦੀ ਆਈ ਡੋਨੇਸ਼ਨ ਦਾ ਕਾਰਡ, ਜਿਹੜਾ ਕਿ ਮੈਂ ਖੁਦ ਉਹਨੂੰ ਬਣਾ ਕੇ ਦਿੱਤਾ ਸੀ, ਉਹ ਟੇਬਲ ਤੇ ਪਿਆ ਸੀ। ਤੇ ਮੈਂ ਡਾਕਟਰ ਸਾਹਿਬ ਨੂੰ ਸਵਾਲ ਕੀਤਾ, ਡਾਕਟਰ ਸਾਹਿਬ, ਆਈ ਆਈ ਡੋਨੇਸ਼ਨ ਦਾ ਇੱਕ ਕਾਰਡ ਪਿਆ, ਇਹ ਕੌਣ ਹੈ? ਤੇ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਵੀ ਇਹ ਇੱਕ ਪੰਜਾਬ ਦਾ ਮੁੰਡਾ ਹੈ ਤੇ ਉਹਦੀ ਮੌਤ ਹੋ ਗਈ ਤੇ ਉਹਦਾ ਕਾਰਡ ਹੈ। ਤੇ ਮੈਂ ਉਹਨਾਂ ਨੂੰ ਅਗਲਾ ਸਵਾਲ ਕੀਤਾ ਵੀ ਫਿਰ ਤੁਸੀਂ ਇਹ ਕਾਰਡ ਦਾ ਕੀ ਕੀਤਾ, ਵੀ ਕੀ ਉਹਦੀਆਂ ਅੱਖਾਂ ਦਾਨ ਕਰ ਲਈਆਂ, ਤੁਸੀਂ ਲੈ ਲਈਆਂ? ਉਹ ਕਹਿੰਦੇ ਨਹੀਂ। ਤੇ ਉਹ ਕਹਿੰਦੇ ਤੁਸੀਂ ਕੌਣ ਹੈ? ਤੇ ਮੈਂ ਦੱਸਿਆ ਮੈਂ ਉਹਦੇ ਫਾਦਰ ਹਾਂ। ਤੇ ਉਹ ਘਬਰਾ ਗਏ। ਤੇ ਮੈਂ ਉਹਨਾਂ ਨੂੰ ਅਗਲਾ ਸਵਾਲ ਇਹ
ਐਡਾ ਹੌਸਲਾ ਸੀ ਜਦੋਂ ਇੱਕ ਪਾਸੇ ਸਾਹਮਣੇ ਜਵਾਨ ਪੁੱਤ ਦੀ ਲਾਸ਼ ਪਈ ਹੋਵੇ, ਉਸ ਸਮੇਂ ਤਾਂ ਬੰਦੇ ਨੂੰ ਕੋਈ ਸੁੱਧ ਬੁੱਧ ਹੀ ਨਹੀਂ ਰਹਿੰਦੀ ਗੀ, ਪਰ ਤੁਸੀਂ ਏਡੀ ਹਿੰਮਤ ਨਾਲ ਉਹ ਗੱਲ ਕਰ ਰਹੇ ਸੀ।
ਨਹੀਂ, ਉਹਦੇ ਵਿੱਚ ਇਸ ਤਰ੍ਹਾਂ ਹੈ ਜੀ, ਦੇਖੋ ਇਹ ਜ਼ਿੰਦਗੀ ਦਾ ਇੱਕ ਸਾਰਿਆਂ ਨਾਲੋਂ ਵੱਡੀ ਸੱਚਾਈ ਹੈ ਵੀ ਮੌਤ ਜਿਹੜੀ ਹੈ ਅਟੱਲ ਹੈ, ਇਹ ਕਿਸੇ ਟਾਈਮ ਵੀ ਕਿਸੇ ਨੂੰ ਆ ਸਕਦੀ ਹੈ। ਤੇ ਮੈਂ ਕੋਟਕਪੂਰੇ ਦੇ ਸ਼ਮਸ਼ਾਨ ਘਾਟ ਦਾ ਇੱਕ ਮੈਂਬਰ ਸੀ ਤੇ ਇੱਥੇ ਕਦੇ ਨੌ ਤੇ ਕਦੇ ਅੱਠ, ਕਦੇ ਇੱਕ ਤੇ ਕਦੇ ਦੋ ਡੈੱਡ ਬੋਡੀਆਂ ਆਉਂਦੀਆਂ ਹੀ ਸੀ, ਆਪਦਿਆਂ ਦੀਆਂ ਵੀ ਆਉਂਦੀਆਂ ਸੀ ਤੇ ਹੋਰ ਵੀ ਬਹੁਤ ਆਈਆਂ ਜਿਹੜੇ ਕਿ ਅਸੀਂ ਰੋਜ਼ ਉੱਥੇ ਦੇਖਦੇ ਸੀ। ਮੇਰਾ ਦਿਲ ਮਤਲਬ ਇਸ ਗੱਲ ਨੂੰ ਸਮਝ ਚੁੱਕਾ ਸੀ ਵੀ ਇਹ ਮੌਤ ਜਿਹੜੀ ਹੈ ਇੱਕ ਅਟੱਲ ਹੈ। ਜੇ ਮੇਰੇ ਲੜਕੇ ਦੀ ਅੱਜ ਮੌਤ ਹੋ ਗਈ ਹੈ, ਉਹ ਵੀ ਇੱਕ ਅਟੱਲ ਹੈ ਤੇ ਉਹ ਜਿਹੜਾ ਹੈ ਦੁਨੀਆ ਤੋਂ ਜਾ ਚੁੱਕਾ ਹੈ। ਤੇ ਜੇ ਮੈਂ ਇਹ ਮੁਹਿੰਮ ਨੂੰ ਚਲਾਉਣਾ ਚਾਹੁੰਦਾ ਤੇ ਫਿਰ ਮੈਨੂੰ ਇਹ ਨਹੀਂ ਦੇਖਣਾ ਪੈਣਾ ਵੀ ਇਹ ਮੇਰਾ ਲੜਕਾ ਹੈ ਜਾਂ ਕਿਸੇ ਹੋਰ ਦਾ। ਤੇ ਮੈਂ ਤਾਂ ਉਸ ਵਾਸਤੇ ਜਿਹੜਾ ਹੈ ਇਹ ਮਨ ਦੇ ਵਿੱਚ ਹੀ ਧਾਰ ਚੁੱਕਾ ਵੀ ਇਹ ਕੰਮ ਕਰਨਾ ਹੀ ਕਰਨਾ ਹੈ। ਤੇ ਉਹਦੇ ਵਿੱਚ ਫਿਰ ਮੈਨੂੰ ਇਹ ਸੱਚਾਈ ਨਜ਼ਰ ਆਈ ਵੀ ਇਹਦੀਆਂ ਵੀ ਅੱਖਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਦੇਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਦੇ ਵਿੱਚ ਇਹ ਜਾਗਰਤੀ ਆਵੇ ਵੀ ਇਹ ਬੰਦੇ ਨੇ ਆਪਦੇ ਬੱਚੇ ਵਾਸਤੇ ਵੀ ਇਗਨੋਰ ਨਹੀਂ ਕੀਤਾ। ਤੇ ਫਿਰ ਉਹ ਮੈਂ ਜਿਹੜਾ ਡਾਕਟਰ ਸਾਹਿਬ ਨੂੰ, ਫਿਰ ਮੈਂ ਪਹਿਲਾਂ ਮੋਰਚਰੀ 'ਚ ਗਿਆ, ਜਾ ਕੇ ਮੈਂ ਉਹ ਬੋਡੀ ਦੇਖੀ ਤੇ ਉਹਦੇ ਮੂੰਹ ਦੇ ਉੱਤੇ ਬਲੱਡ ਲੱਗਿਆ ਹੋਇਆ ਸੀ ਤੇ ਮੈਂ ਉੱਥੇ ਕੱਪੜੇ ਨਾਲ ਸਾਫ਼ ਕਰਕੇ ਬਲੱਡ ਤੇ ਉਹਦੇ ਕੋਰਨੀਆ ਨੂੰ ਚੈੱਕ ਕੀਤਾ ਵੀ ਜਿਹੜਾ ਉਸ ਵੇਲੇ ਠੀਕ ਸੀ। ਤੇ ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਜਿਹੜੀ ਆਈ ਡੋਨੇਟ ਇਹਦੀ ਕਰੋ। ਤੇ ਉਹ ਡਾਕਟਰ ਜਿਹੜਾ ਆਈ ਸਪੈਸ਼ਲਿਸਟ ਸੀ, ਉਹ ਯੰਗ ਏਜ ਮੁੰਡਾ ਸੀ, ਉਹ ਘਬਰਾ ਗਿਆ ਇਹ ਦੇਖ ਕੇ ਵੀ ਇੱਕ ਪਿਓ ਆਪਦੇ ਬੱਚੇ ਦੀਆਂ ਅੱਖਾਂ ਡੋਨੇਟ ਕਰਨ ਵਾਸਤੇ ਕਹਿ ਰਿਹਾ। ਤੇ ਉਹ ਮੈਨੂੰ ਕਹਿੰਦਾ ਜੀ ਤੁਸੀਂ ਦਫ਼ਤਰ ਆ ਜਾਓ। ਤੇ ਮੈਂ ਅੱਜ ਤਾਈਂ ਕਦੇ ਆਈ ਡੋਨੇਸ਼ਨ ਨਹੀਂ ਕੀਤੀ ਗੀ। ਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਇਹ ਮੈਂ ਕਰਨ ਜਾਣਦਾ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਅੱਖਾਂ ਜਿਹੜੀਆਂ ਕੱਢ ਕੇ ਦੇ ਸਕਦਾ, ਇਹਨੂੰ ਪ੍ਰੀਜ਼ਰਵ ਕਰ।
ਆਪਣੇ ਬੇਟੇ ਦੀਆਂ ਅੱਖਾਂ ਆਪਦੇ ਹੱਥੀਂ ਕੱਢਣ ਲਈ ਤਿਆਰ ਸੀ ਤੁਸੀਂ?
ਹਾਂਜੀ ਹਾਂਜੀ, ਕਿਉਂਕਿ ਇਹ ਤਾਂ ਇੱਕ ਸੱਚਾਈ ਸੀ ਨਾ, ਜਦੋਂ ਉਹ ਦੁਨੀਆ ਤੋਂ ਜਾ ਚੁੱਕਾ ਹੈ, ਉਹ ਇੱਕ ਪੰਜ ਤੱਤ ਦੇ ਮਿੱਟੀ ਪਈ ਹੈ, ਉਸ ਨੂੰ ਜਿਹੜਾ ਅਸੀਂ ਕਿਸੇ ਕੰਮ ਤਾਂ ਆ ਸਕਦਾ ਨਾ। ਤੇ ਉਹ ਫਿਰ ਮੈਂ ਸੋਚ ਕੇ ਮੈਂ ਉਹਨਾਂ ਨੂੰ ਕਿਹਾ, ਪਰ ਉਹ ਡਾਕਟਰ ਸਾਹਿਬ ਮੈਨੂੰ ਉੱਥੇ ਹਸਪਤਾਲ 'ਚ ਅੰਦਰ ਲਿਆਏ ਤੇ ਮੈਨੂੰ ਉਹਨਾਂ ਨੇ ਇੱਕ ਸਰਟੀਫਿਕੇਟ ਬਣਾ ਕੇ ਦਿੱਤਾ ਵੀ ਅਸੀਂ ਪਹਿਲੀ ਵਾਰ ਇਹ ਦੇਖ ਰਹੇ ਹਾਂ ਵੀ ਇੱਕ ਪਿਓ ਆਪਦੇ ਬੱਚੇ ਦੀਆਂ ਅੱਖਾਂ ਡੋਨੇਟ ਕਰਨ ਨੂੰ ਤਿਆਰ ਹੈ। ਤੇ ਮੈਂ ਫਿਰ ਉਸ ਤੋਂ ਬਾਅਦ ਸਾਡੀ ਮਦਰ ਐਕਸਪਾਇਰ ਹੋਏ ਦੋ ਹਜ਼ਾਰ ਦੇ ਵਿੱਚ।
ਕੋਈ ਤੁਹਾਡੇ ਕੋਲ ਬੇਟੇ ਦੀ ਕੋਈ ਆਇਡੈਂਟੀਟੀ ਕੋਈ ਤੁਹਾਡੇ ਕੋਲ ਹੋਵੇ ਜਦੋਂ ਕਾਰਡ ਬਣਾ ਕੇ ਦਿੱਤਾ ਸੀ ਜੀ? ਅਸੀਂ ਉਹ ਵੇਖਣੀ ਜ਼ਰੂਰ ਚਾਹਾਂਗੇ ਜੀ।
ਉਹ ਮੇਰੇ ਕੋਲ, ਅਸੀਂ ਉਸ ਵੇਲੇ ਇੱਕ ਰਜਿਸਟਰ ਮੇਨਟੇਨ ਕਰਦੇ ਸੀ ਵੀ ਜਿਹੜੇ ਲੋਕ ਸਾਨੂੰ ਅੱਖਾਂ ਦਾਨ ਕਰਦੇ ਸੀ, ਅਸੀਂ ਇੱਕ ਰਜਿਸਟਰ ਦੇ ਵਿੱਚ ਉਹ ਸਾਰਾ ਰਿਕਾਰਡ ਰੱਖਦੇ ਸੀ ਤੇ ਉਹ ਮੇਰੇ ਕੋਲ ਹੈਗਾ ਰਜਿਸਟਰ ਜਿਹੜਾ
ਜੀ। ਤਾਂ ਉੱਨੀ ਸੌ ਚੁਹੱਤਰ ਤੋਂ ਖੂਨਦਾਨ ਕੈਂਪ ਸ਼ੁਰੂ ਕੀਤਾ, ਖੂਨਦਾਨ ਦਾ ਕੰਮ ਸ਼ੁਰੂ ਕੀਤਾ, ਫਿਰ ਬਲੱਡ ਜਿਹੜਾ ਹੈਗਾ ਅੱਖਾਂ ਦਾਨ ਦਾ ਕੀਤਾ, ਤੇ ਔਰ ਇਹ ਵੀ ਦਿਨ ਆਇਆ ਕਿ ਜਦੋਂ ਆਪਣੇ ਬੱਚੇ ਦੀਆਂ ਅੱਖਾਂ ਦਾਨ ਕਰਨ ਦੇ ਲਈ ਔਰ ਖੁਦ ਉਹਨਾਂ ਦੀਆਂ ਕੋਰਨੀਆਂ ਕੱਢਣ ਦੇ ਲਈ ਸ਼ਖਸ ਅੱਗੇ ਆਏ ਕਟਾਰੀਆ ਸਾਹਿਬ। ਤੇ ਇਹ ਜਿਹੜੀ ਅੱਜ
ਇਹ ਮੇਰੇ ਲੜਕੇ ਦੀ ਸਨੈਪ ਹੈ।
ਇਹ ਥੋੜੀ ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਇਹ ਜਿਹੜੀ ਹੈਗੀ ਆ, ਇਹ ਇਹਨਾਂ ਦੇ ਬੇਟੇ ਦੀ ਤਸਵੀਰ ਹੈ, ਜਿਨ੍ਹਾਂ ਦੀਆਂ ਅੱਖਾਂ ਡੋਨੇਟ ਕਰਨ ਦੇ ਲਈ ਖੁਦ ਅੱਗੇ ਆਏ। ਐਕਸੀਡੈਂਟ ਹੋਇਆ ਜੰਮੂ ਦੇ ਵਿੱਚ, ਤਾਂ ਉੱਥੇ ਇਹਨਾਂ ਦੇ ਬੱਚੇ, ਬਾਈ ਸਾਲ ਬੇਟਾ ਜਿਹੜਾ ਇਹਨਾਂ ਦਾ ਪਟਿਆਲਾ ਯੂਨੀਵਰਸਿਟੀ ਪੜ੍ਹਦਾ ਸੀ, ਉਸ ਹਾਦਸੇ ਦਾ ਸ਼ਿਕਾਰ ਹੋਇਆ, ਉਹਨਾਂ ਦੀ ਡੈਥ ਹੋਈ। ਤੇ ਅੱਜ ਇਸ ਦਾ ਨਾਮ, ਕਿਉਂਕਿ ਉਸ ਸਮੇਂ ਕੋਈ ਤੁਹਾਡੇ ਕੋਲ ਜੀ ਹਾਂਜੀ ਜੀ
ਨਹੀਂ ਭਰਨਾ ਸੀ। ਹਾਂ, ਵੈਸੇ ਹੋ ਸਕਦਾ ਅੱਗੇ ਵੀ ਇਹਦੀ ਇੱਕ ਸਨੈਪ ਹੋਵੇ ਜਿਹੜਾ ਲੱਗਿਆ ਹੋਇਆ ਹੋਵੇ।
ਜੀ। ਤਾਂ ਇਹ ਉਦੋਂ ਰਜਿਸਟਰ ਦੇ ਰਾਹੀਂ ਮੇਨਟੇਨ ਕੀਤਾ ਜਾਂਦਾ ਸੀ ਸਾਰਾ ਰਿਕਾਰਡ ਕਿ ਕੌਣ ਕੌਣ ਅੱਖਾਂ ਡੋਨੇਟ ਕਰਨ ਦੇ ਲਈ ਅੱਗੇ ਆਇਆ। ਔਰ ਉਸ ਸਮੇਂ ਅੱਜ ਦਾ ਯੁੱਗ ਨਹੀਂ ਸੀ, ਕੰਪਿਊਟਰ ਯੁੱਗ ਨਹੀਂ ਸੀਗਾ, ਅੱਜ ਦੀ ਤਕਨੀਕ ਨਹੀਂ ਸੀ। ਉਦੋਂ ਰਜਿਸਟਰ 'ਤੇ ਘਰ ਘਰ ਜਾ ਕੇ ਜਾਂ ਪਰਸਨਲੀ ਤੌਰ 'ਤੇ ਜਿਹੜਾ ਹੈਗਾ ਰਿਕਾਰਡ ਕਾਇਮ ਕੀਤਾ ਜਾਂਦਾ ਸੀ। ਪਰ ਇਸ ਸ਼ਖਸ ਨੂੰ ਜ਼ਰੂਰ ਦਾਦ ਦੇਣੀ ਪਏਗੀ ਜਿਨ੍ਹਾਂ ਨੇ ਆਪਣੇ ਬੱਚੇ ਦੀਆਂ ਅੱਖਾਂ ਡੋਨੇਟ ਕਰਨ ਦੇ ਲਈ ਅੱਗੇ ਆਏ। ਔਰ ਐਕਸੀਡੈਂਟ ਜਦੋਂ ਪਰਿਵਾਰ ਦੇ ਵਿੱਚ ਸੁੱਧ ਬੁੱਧ ਹੀ ਨਹੀਂ ਹੁੰਦੀ, ਜੇ ਪਰਿਵਾਰ ਆਪਣੇ ਸੰਭਾਲਣ 'ਤੇ ਲੱਗਿਆ ਹੁੰਦਾ, ਉਦੋਂ ਇਹਨਾਂ ਨੇ ਵੱਡਾ ਜੇਰਾ ਕੀਤਾ। ਔਰ ਡਾਕਟਰ ਵੀ ਜਿਹੜੇ ਇਸ ਗੱਲ ਨੂੰ ਲੈ ਕੇ ਹੈਰਾਨ ਰਹਿ ਗਏ ਕਿ ਇੱਕ ਬਾਪ ਕਹਿ ਰਿਹਾ ਕਿ ਮੇਰੀਆਂ ਖੁਦ ਅੱਖਾਂ ਬੱਚੇ ਦੀਆਂ ਕੱਢਦਾ ਔਰ ਇਸ ਨੂੰ ਕਿਤੇ ਹੋਰ ਵਰਤਿਆ ਜਾਵੇ। ਤਾਂ ਕਟਾਰੀਆ ਸਾਹਿਬ, ਕੋਈ ਸਰਕਾਰ ਵੱਲੋਂ ਇਸ ਤੋਂ ਇਲਾਵਾ ਤੁਹਾਨੂੰ ਕੋਈ ਅੱਜ ਤੱਕ ਕੋਈ ਅਵਾਰਡ ਮਿਲਿਆ ਹੋਵੇ ਜਾਂ?
ਹਾਂ, ਮੈਨੂੰ ਸਰਕਾਰ ਵੱਲੋਂ ਜਿਹੜੇ ਹੈ ਆਈ ਡੋਨੇਸ਼ਨ ਦਾ ਵੀ ਅਵਾਰਡ ਦਿੱਤੇ ਹੈ, ਪਰ ਚਾਰ ਜਿਹੜੇ ਮੈਨੂੰ ਡਿਸਟ੍ਰਿਕਟ ਸਟੇਟ ਅਵਾਰਡ ਦਿੱਤੇ ਹੈ, ਇਹ ਖੂਨਦਾਨ 'ਤੇ ਦਿੱਤੇ ਹੈ, ਕਿਉਂਕਿ ਮੈਂ ਜਦੋਂ ਖੂਨਦਾਨ ਦੀ ਮੁਹਿੰਮ ਸ਼ੁਰੂ ਕੀਤੀ ਤੇ ਮੈਂ ਚੁਹੱਤਰ ਵਾਰੀ ਆਪ ਬਲੱਡ ਦਿੱਤਾ ਹੈ। ਚਾਰ ਸਟੇਟ ਅਵਾਰਡ ਮੈਨੂੰ ਮਿਲੇ ਹੈ, ਡਿਸਟ੍ਰਿਕਟ ਅਵਾਰਡ ਪੰਜ ਮਿਲੇ ਹੈ। ਅਤੇ ਬਾਕੀ ਜਦੋਂ ਮੈਂ ਖੂਨਦਾਨ ਦਾ ਕੰਮ ਕੀਤਾ ਤੇ ਸਾਡੇ ਖੂਨ ਦੇ ਵਿੱਚ ਰਾਮਪੁਰਾ ਫੂਲ ਏਸ਼ੀਆ ਦੇ ਵਿੱਚ ਸਾਰਿਆਂ ਨਾਲੋਂ ਉੱਤੇ। ਉਹਨਾਂ ਨੇ ਮੈਨੂੰ ਜਦੋਂ ਮੈਂ ਇੱਕ ਕੈਂਪ ਉੱਨੀ ਸੌ ਉਣਾਨਵੇਂ ਦੇ ਵਿੱਚ ਲਾਇਆ, ਜਿਹੜਾ ਕਿ ਮੈਂ ਪੰਜਾਬ ਦਾ ਰਿਕਾਰਡ ਬਣਾਇਆ ਦੋ ਸੌ ਅਠਾਰਾਂ ਯੂਨਿਟ ਦਾ, ਸ਼ਾਇਦ ਉਸ ਵੇਲੇ ਦੋ ਸੌ ਅਠਾਰਾਂ ਯੂਨਿਟ ਕਦੇ ਇਕੱਠੇ ਨਹੀਂ ਸੀ ਹੋਏ, ਅਤੇ ਦੋ ਸੌ ਅਠਾਰਾਂ ਯੂਨਿਟ ਦਾ ਮੈਂ ਉੱਨੀ ਸੌ ਉਣਾਨਵੇਂ ਦੇ ਵਿੱਚ ਇੱਕ ਰਿਕਾਰਡ ਬਣਾ ਕੇ ਲੋਕਾਂ ਦੇ ਵਿੱਚ ਰੱਖਿਆ, ਅਤੇ ਰਾਮਪੁਰਾ ਫੂਲ ਨੇ ਮੈਨੂੰ ਉਹਦਾ ਉੱਥੋਂ ਟਰੋਫੀ ਅਤੇ ਨਾਲ ਇੱਕ ਸਰਟੀਫਿਕੇਟ ਭੇਜਿਆ ਵੀ ਅਸੀਂ ਬਹੁਤ ਹੈਰਾਨ ਆ ਵੀ ਤੁਸੀਂ ਐਡਾ ਵੱਡਾ ਕੰਮ ਇੱਕ ਕੀਤਾ। ਅਤੇ ਇੱਕ ਉਸ ਖੂਨਦਾਨ ਦੇ ਦੌਰਾਨ ਇੱਕ ਕੰਮ ਜਿਹੜਾ ਹੋਇਆ ਉਹ ਇਹ ਕਿ ਉੱਨੀ ਦੋ ਹਜ਼ਾਰ ਦੇ ਇੱਕ ਦੇ ਵਿੱਚ ਮੇ ਅੰਦਾਜ਼ਨ ਮੇਰੇ ਖਿਆਲ ਹੈ ਵੀ ਜਦੋਂ ਭੁੱਜ ਦਾ ਭੁਚਾਲ ਆਇਆ, ਅਤੇ ਉਹ ਭੁੱਜ ਦੇ ਭੁਚਾਲ ਦੇ ਵਿੱਚ ਵੀ ਅਸੀਂ ਜਿਹੜਾ ਯੋਗਦਾਨ ਪਾਇਆ। ਮੈਂ ਇੱਥੋਂ ਦੋ ਸੌ ਸੋਲਾਂ ਯੂਨਿਟ ਬਲੱਡ ਭੁੱਜ ਲੈ ਗਿਆ ਕਿ ਪੰਜਾਬ ਦੇ ਵਿੱਚ ਪਹਿਲਾ ਬੰਦੇ ਹੈ ਵੀ ਜਿਨ੍ਹਾਂ ਨੇ ਦੋ ਸੌ ਸੋਲਾਂ ਯੂਨਿਟ ਮੈਂ ਖੁਦ ਟਰੱਕ ਦੇ ਵਿੱਚ ਇੱਕ ਟਰੱਕ ਸਮਾਨ ਦਾ ਅਤੇ ਖੂਨਦਾਨ ਦੇ ਦੋ ਸੌ ਸੋਲਾਂ ਯੂਨਿਟ ਇਹ ਲੈ ਕੇ ਸੀ ਐਮ ਸੀ ਵਾਲਿਆਂ ਦੇ ਨਾਲ ਥਰੂ ਅਸੀਂ ਉੱਥੇ ਪਹੁੰਚਾਇਆ।
ਇਹ ਕੋਟਕਪੂਰ ਦੇ ਆਸੇ-ਪਾਸੇ ਏਰੀਏ 'ਚੋਂ ਯੂਨਿਟ ਇਕੱਠੇ ਕੀਤੇ?
ਹਾਂਜੀ ਹਾਂਜੀ, ਲੋਕਾਂ ਨੇ ਵੱਧ ਤੋਂ ਵੱਧ ਸਾਡਾ ਸਹਿਯੋਗ ਕੀਤਾ ਅਤੇ ਸਾਨੂੰ ਇੱਥੇ ਅਸੀਂ ਕੈਂਪ ਲਾ ਕੇ ਦੋ ਸੌ ਸੋਲਾਂ ਯੂਨਿਟ ਅਸੀਂ ਬਲੱਡ ਇਕੱਠਾ ਕੀਤਾ। ਦੋ ਸੌ ਅਠਾਰਾਂ ਦਾ ਤਾਂ ਅਸੀਂ ਰਿਕਾਰਡ ਬਣਾਇਆ ਸੀ। ਆਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਜਿਹੜਾ ਹੈਗਾ ਆ, ਜਦੋਂ ਅਸੀਂ ਪਹਿਲੇ ਜਿਹੜੇ ਹੈਗੇ ਆ ਬੰਦੇ ਜਿਨ੍ਹਾਂ ਨੇ ਅੱਖਾਂ ਦਾ ਵਾਸਤੇ ਸਾਨੂੰ ਆ ਲਿਸਟ ਹੈਗੀ ਹੈ, ਬਾਕੀ ਲਿਸਟ ਮੈਂ ਸ਼ਾਇਦ ਕਿਤੇ ਪਈ ਹੋਵੇ ਕਿਉਂਕਿ ਮੈਂ ਜ਼ਿਆਦਾ ਸਾਂਭੀ ਨਹੀਂ।
ਜੀ ਚੁਣੌਤੀ ਰਹਿੰਦੀ ਹੈ ਜੀ ਜਦੋਂ ਕਿਸੇ ਦੇ ਮ੍ਰਿਤਕ ਹੋਈ ਹੁੰਦੀ ਹੈ, ਤੁਸੀਂ ਜਾ ਕੇ ਕਹੋ ਕਿ ਅੱਖਾਂ ਦਾਨ ਕਰ ਦਿਓ, ਜਦੋਂ ਤੁਸੀਂ ਆਖੋ ਜਾ ਕੇ ਸਰੀਰ ਦਾਨ ਕਰ ਦਿਓ, ਲੋਕ ਫਿਰ?
ਨਹੀਂ, ਮੈਂ ਉਹਦਾ ਵੀ ਤੁਹਾਨੂੰ ਇੱਕ ਹਾਦਸਾ ਸੁਣਾਉਣਾ। ਇੱਕ ਕੋਟਕਪੂਰੇ ਦੇ ਵਿੱਚ ਜਿਹੜਾ ਸਾਡਾ ਇੱਕ ਸਮਾਜ ਸੇਵੀ ਸੰਸਥਾ ਹੈਗੀ ਹੈ, ਉਹਨਾਂ ਨੇ ਬਾਜ਼ਾਰ ਦੇ ਵਿੱਚ ਇੱਕ ਕੈਂਪ ਲਾਇਆ ਵੀ ਜਿਹਦੇ ਵਿੱਚ ਲੋਕਾਂ ਨੂੰ ਇਹ ਪ੍ਰੇਰਿਤ ਕੀਤਾ ਵੀ ਅੱਖਾਂ ਦਾਨ ਕਰੋ। ਉਸ ਦੇ ਵਿੱਚ ਇੱਕ ਆਦਮੀ ਨੇ ਮੈਨੂੰ, ਕੇਵਲ ਮਨਿਆਰੀ ਦਾ ਕੰਮ ਕਰਦਾ ਸੀ, ਉਸ ਨੇ ਮੈਨੂੰ ਸੱਦ ਕੇ ਕਿਹਾ, "ਸੁਭਾਸ਼, ਮੈਂ ਆਪਦੀਆਂ ਅੱਖਾਂ ਡੋਨੇਟ ਕਰ ਚੁੱਕਾ ਹਾਂ, ਜੇ ਕੱਲ੍ਹ ਨੂੰ ਇਹ ਕੋਈ ਹਾਦਸਾ ਹੋ ਜੇ ਤੇ ਤੂੰ ਮੇਰੀਆਂ ਅੱਖਾਂ ਕਢਾਉਣੀਆਂ।" ਕੁਦਰਤ ਦਾ ਇੱਕ ਇਹੋ ਜਿਹਾ ਟਾਈਮ ਆਇਆ, ਤੀਸਰੇ ਦਿਨ ਉਹ ਆਦਮੀ ਐਕਸਪਾਇਰ ਹੋ ਗਿਆ ਅਤੇ ਮੈਨੂੰ ਮੈਸੇਜ ਆ ਗਿਆ। ਭਾਰਤ ਵਿਕਾਸ ਪ੍ਰੀਸ਼ਦ ਨੇ ਉਹਦੀਆਂ ਅੱਖਾਂ ਡੋਨੇਟ ਵਾਸਤੇ ਪ੍ਰੇਰਿਤ ਕੀਤਾ ਸੀ ਅਤੇ ਮੈਨੂੰ ਭਾਰਤ ਵਿਕਾਸ ਦਾ ਆ ਗਿਆ ਵੀ ਸੁਭਾਸ਼ ਜੀ, ਇਸ ਤਰ੍ਹਾਂ ਕਰਕੇ ਕੇਵਲ ਮਨਿਆਰੀ ਵਾਲਾ ਐਕਸਪਾਇਰ ਹੋ ਗਿਆ ਅਤੇ ਉਹਦੀਆਂ ਅੱਖਾਂ ਆਪਾਂ ਲੈਣੀਆਂ। ਮੈਂ ਡਾਕਟਰ ਨੂੰ ਫੋਨ ਕੀਤਾ, ਡਾਕਟਰ ਸੰਜੀਵ ਆ ਰਹੇ ਸੀ, ਅਸੀਂ ਉਹਨਾਂ ਘਰ ਪਹੁੰਚ ਗਏ। ਜਦੋਂ ਘਰ ਪਹੁੰਚੇ, ਸ਼ਾਮ ਦਾ ਟਾਈਮ ਸੀ ਅਤੇ ਉਹਨਾਂ ਦੇ ਘਰ ਕਾਫੀ ਇਕੱਠ ਸੀ। ਅਸੀਂ ਦੇਖਿਆ ਵੀ ਕਾਫੀ ਲੋਕ ਆਏ ਹੋਏ ਅਤੇ ਬਾਡੀ ਜਿਹੜੀ ਹੈ ਵਿਹੜੇ ਦੇ ਵਿੱਚ ਪਈ ਹੈ, ਉਸ ਨੂੰ ਢਕਿਆ ਹੋਇਆ ਕੱਪੜੇ ਨਾਲ। ਹੁਣ ਜਦੋਂ ਡਾਕਟਰ ਸਾਹਿਬ ਆਏ ਅਤੇ ਭਾਰਤ ਵਿਕਾਸ ਪ੍ਰੀਸ਼ਦ ਅਤੇ ਮੈਂ ਜਦੋਂ ਅਸੀਂ ਉਹਨਾਂ ਦੀ ਐਂਟਰੀ ਕੀਤੀ ਅਤੇ ਕੇਵਲ ਦੀ ਵਾਈਫ ਨੇ ਉੱਠ ਕੇ ਇਹ ਵੈਣ ਪਾਉਣੇ ਸ਼ੁਰੂ ਕਰਤੇ ਵੇ ਸੁਭਾਸ਼, ਤੈਨੂੰ ਕਾਹਦੀ ਕਾਹਲੀ ਸੀ ਵੀ ਅੱਖਾਂ ਪਿੱਛੇ ਮੇਰੇ ਘਰ ਵਾਲੇ ਨੂੰ ਮਾਰਤਾ। ਜਦੋਂ ਇੰਨੇ ਇਹ ਗੱਲ ਹੋਈ ਅਤੇ ਨਾਲ ਦੇ ਭਾਰਤ ਵਿਕਾਸ ਪ੍ਰੀਸ਼ਦ ਵਾਲੇ ਜਿੰਨੇ ਬੰਦੇ ਸੀ ਸਾਰੇ ਭੱਜ ਗਏ ਅਤੇ ਮੈਂ ਅਤੇ ਡਾਕਟਰ ਦੋਨੋਂ ਅਸੀਂ ਰਹਿ ਗਏ। ਅਤੇ ਮੈਂ ਉਸ ਗੱਲ ਨੂੰ ਇਗਨੋਰ ਕੀਤਾ ਕਿਉਂਕਿ ਉਹਦਾ ਪਤੀ ਸੀ, ਉਹਨੂੰ ਇਸ ਚੀਜ਼ ਦਾ ਦੁੱਖ ਸੀ ਵੀ ਮੇਰਾ ਪਤੀ ਐਕਸਪਾਇਰ ਹੋ ਗਿਆ ਅਤੇ ਉਹ ਜੋ ਵੀ ਮਰਜ਼ੀ ਕਹਿ ਸਕਦੇ ਸੀ, ਉਹਨੂੰ ਅਖਤਿਆਰਾਤ ਸੀ। ਅਤੇ ਮੈਂ ਉਹ ਅੱਖਾਂ ਦੇਖਣ ਵਾਸਤੇ ਬੈਠ ਕੇ ਕੱਪੜਾ ਲਾਹ ਕੇ ਅਸੀਂ, ਮੈਂ ਔਰ ਡਾਕਟਰ ਨੇ ਆਈ ਡੋਨੇਟ ਕਰਕੇ ਅਤੇ ਅਸੀਂ ਬਾਹਰ ਆ ਗਏ। ਭਾਰਤ ਵਿਕਾਸ ਨੇ ਉਸ ਦਿਨ ਇਹ ਗੱਲ ਕਹਿ ਤੀ ਵੀ ਅਸੀਂ ਅੱਖਾਂ ਨਹੀਂ ਕਿਸੇ ਦੀਆਂ ਲੈ ਸਕਦੇ, ਕਿਉਂਕਿ ਐਡੇ ਐਡੇ ਵੱਡੀਆਂ ਗੱਲਾਂ ਜਿਹੜੇ ਲੋਕ ਕਹਿੰਦੇ ਆ। ਮੈਂ ਕਿਹਾ ਵੀ ਇਹ ਤਾਂ ਸੁਣਨੀਆਂ ਪੈਣਗੀਆਂ, ਜੇ ਕਿਸੇ ਦੀ ਕੋਈ ਚੀਜ਼ ਆਪਾਂ ਲੈਂਦੇ ਹਾਂ ਤੇ ਕੋਈ ਅਗਲਾ ਇਸ ਗੱਲ ਦਾ।
ਪਰ ਉਹਨਾਂ ਨੂੰ ਅਹਿਸਾਸ ਨਹੀਂ ਸੀ ਜਿਸ ਸੁਭਾਸ਼ ਕਟਾਰੀਆ ਦਰ ਤੇ ਖੜਾ, ਉਹ ਤਾਂ ਆਪਣੇ ਬੇਟੇ ਦੀਆਂ ਅੱਖਾਂ ਕੱਢਣ ਲਈ ਖੁਦ ਤਿਆਰ ਬਰ ਤਿਆਰ ਸੀ ਉਸ ਸਮੇਂ ਜਦੋਂ ਉਹਦਾ ਬਾਈ ਸਾਲਾਂ ਦਾ ਬੱਚਾ ਦੁਨੀਆ ਤੋਂ ਰੁਖਸਤ ਹੋ ਚੁੱਕਿਆ ਸੀ।
ਇਹ ਦੇਖੋ, ਇਹ ਜਿਹੜੀਆਂ ਚੀਜ਼ਾਂ ਉਹਨਾਂ ਲੋਕਾਂ ਦੇ ਮਨ ਦੀ ਵਿੱਚ ਆ ਸਕਦੀਆਂ, ਪਰ ਉਸ ਵੇਲੇ ਉਹ ਯਾਦ ਨਹੀਂ ਆਉਂਦਾ। ਜਿਨ੍ਹਾਂ ਦੇ ਘਰ 'ਚ ਦੁੱਖ ਹੁੰਦਾ, ਉਹ ਆਪਦੇ ਦੁੱਖ ਨੂੰ ਰੋਂਦੇ, ਨਾ ਕਿ ਦੂਜਿਆਂ ਦੇ ਦੁੱਖਾਂ ਨੂੰ ਪਤਾ ਲੱਗਦਾ। ਇਸ ਕਰਕੇ ਉਹ ਜਿਹੜਾ ਜੋ ਵੀ ਹਾਦਸਾ ਹੋਇਆ, ਉਹ ਮੈਂ ਉਸ ਤੋਂ ਬਾਅਦ ਜਿਹੜੀਆਂ ਅੱਖਾਂ ਹੈ, ਬਹੁਤ ਅੱਖਾਂ ਦਵਾਈਆਂ, ਸਾਢੇ ਚਾਰ ਸੌ ਬੰਦੇ ਤੇ ਮੈਂ ਲਵਾ ਚੁੱਕਾ ਹਾਂ ਅਤੇ ਹੁਣ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ। ਇੱਥੇ ਡਾਕਟਰ ਬਰਾੜ ਆਈ ਸੈਂਟਰ ਜਿਹੜਾ ਹੈਗਾ ਸਾਡੇ, ਹੁਣ ਉੱਥੇ ਜਿਹੜੀਆਂ ਅੱਖਾਂ ਦੇ ਵਾਸਤੇ ਲੋਕ ਆਪ ਹੀ ਕਹਿ ਆਉਂਦੇ ਵੀ ਅੱਖਾਂ ਅਸੀਂ ਦੇਣੀਆਂ ਅਤੇ ਲੋਕ ਉੱਥੇ ਪਹੁੰਚਾ ਦਿੰਦੇ ਆ। ਉਹ ਡਾਕਟਰ ਸਾਹਿਬ ਆਉਂਦੇ ਆ, ਉਹ ਟੀਮ ਆ।
ਜਦੋਂ ਤੁਹਾਡੇ ਬੱਚੇ ਵਾਲਾ ਹਾਦਸਾ ਵਾਪਰਿਆ, ਘਰ ਦੇ ਪਰਿਵਾਰਕ ਮੈਂਬਰਾਂ ਨੇ ਨਹੀਂ ਇਸ ਗੱਲ ਨੂੰ ਇਤਰਾਜ਼ ਕੀਤਾ ਕਿ ਇੱਕ ਸਮੇਂ ਤਾਂ ਪਰਿਵਾਰ ਨੂੰ ਸੰਭਾਲਣ ਦੀ ਲੋੜ ਸੀ, ਤੁਸੀਂ ਹੋਰ ਪਾਸੇ ਪੈ ਗਏ?
ਨਹੀਂ, ਇਹ ਵਿੱਚ ਇਸ ਤਰ੍ਹਾਂ ਹੈ ਵੀ ਜਦੋਂ ਮੈਂ ਇਸ ਲਾਈਨ 'ਤੇ ਉੱਤੇ ਚੱਲ ਪਿਆ ਅਤੇ ਘਰ ਵਾਲਿਆਂ ਵੀ ਤਾਂ ਮੇਰੇ ਵਰਗੇ ਹੀ ਹੋ ਜਾਣੇ ਸੀ ਨਾ। ਉਹਨਾਂ ਦੇ ਦਿਮਾਗ 'ਚ ਵਿੱਚ ਵੀ ਇਹ ਸੀ ਵੀ ਇਹ ਜੋ ਕੰਮ ਕਰ ਰਹੇ ਹੈ, ਇਹ ਲੋਕ ਭਲਾਈ ਦਾ ਕੰਮ ਹੈ ਅਤੇ ਉਹਦੇ ਵਾਸਤੇ ਕੋਈ ਇਤਰਾਜ਼ ਨਹੀਂ ਕੀਤਾ ਗਿਆ।
ਤੇ ਉਸ ਤੋਂ ਬਾਅਦ ਤਾਂ ਮੇਰੀ ਮਦਰ ਐਕਸਪਾਇਰ ਹੋਏ ਦੋ ਹਜ਼ਾਰ ਦੇ ਵਿੱਚ। ਮੈਂ ਉਹਨਾਂ ਨੂੰ ਪਹਿਲਾਂ ਛੇੜਦਾ ਹੁੰਦਾ ਸੀ ਵੀ ਮਾਤਾ ਜੀ, ਮੈਂ ਤੁਹਾਡੀਆਂ ਅੱਖਾਂ ਜਿਹੜੀਆਂ ਮੈਂ ਦਾਨ ਕਰਨੀਆਂ, ਤੇ ਉਹ ਪੁਰਾਣੇ ਬਜ਼ੁਰਗ ਹੋਣ ਕਰਕੇ ਉਹਨਾਂ ਨੇ ਇਹ ਕਿਹਾ ਵੀ ਮੇਰੀਆਂ ਅੱਖਾਂ ਦਾਨ ਨਾ ਕਰਾਈਂ, ਕਿਉਂਕਿ ਆਉਣ ਵਾਲਾ ਸਮਾਂ ਅੰਨ੍ਹਿਆਂ ਦਾ ਹੋਊਗਾ। ਉਹ ਮੈਂ ਕਿਹਾ ਮਾਤਾ ਜੀ, ਜਦੋਂ ਸਰੀਰ ਹੀ ਸਾੜ ਦਿੱਤਾ ਜਾਂਦਾ ਹੈ ਤੇ ਅੱਖਾਂ ਕੀ ਦਾ ਉਹ ਰਹਿ ਗਿਆ। ਪਰ ਉਹਨਾਂ ਨੇ ਬਾਰ-ਬਾਰ ਮੈਨੂੰ ਇੱਕੋ ਗੱਲ ਕਹੀ ਵੀ ਮੇਰੀਆਂ ਅੱਖਾਂ ਨਾ ਦਾਨ ਕਰਾਈਂ। ਪਰ ਜਦੋਂ ਆਖਰੀ ਟਾਈਮ ਆਇਆ, ਸਵੇਰੇ ਬਿਮਾਰ ਹੋਏ ਤੇ ਮੈਨੂੰ ਕਹਿੰਦੇ ਵੀ ਸੁਭਾਸ਼, ਮੈਂ ਅੱਜ ਹੁਣ ਜਾਣਾ ਹੈ ਤੇ ਮੇਰੀਆਂ ਅੱਖਾਂ ਦਾਨ ਕਰਾ ਦੀਂ। ਮੈਂ ਕਿਹਾ ਮਾਤਾ ਕੀ ਗੱਲ ਹੋ ਗਈ? ਕਹਿੰਦੀ ਨਹੀਂ, ਮੇਰੀਆਂ ਅੱਖਾਂ ਦਾਨ ਕਰਾ ਦੀਂ ਤਾਂ ਕਿ ਕਿਸੇ ਦੇ ਕੰਮ ਆ ਸਕਣ। ਫਿਰ ਉਹ ਜਦੋਂ ਐਕਸਪਾਇਰ ਹੋਏ, ਚਾਰ ਕੁ ਵਜੇ ਦੇ ਕਰੀਬ ਐਕਸਪਾਇਰ ਹੋਏ, ਮੈਂ ਪਹਿਲਾਂ ਡਾਕਟਰ ਨੂੰ ਸੱਦਿਆ, ਫਿਰ ਮੈਂ ਆਪਦੇ ਰਿਲੇਟਿਵ ਸੱਦੇ। ਪਹਿਲਾਂ ਆਈ ਡੋਨੇਸ਼ਨ ਕਰਾਈ ਤੇ ਫਿਰ ਮੈਂ ਆਪਦੇ ਰਿਲੇਟਿਵ ਸੱਦੇ।
ਡਾਕਟਰ ਦੇ ਆਪਦੇ ਸਾਹਮਣੇ ਖੜ ਕੇ ਆਪਦੀ ਮਾਤਾ ਦੀਆਂ ਅੱਖਾਂ ਕੱਢਦੇ ਦੇਖਿਆ ਤੁਸੀਂ ਅੱਖੀਂ?
ਹਾਂ, ਇਹਦੇ ਤਾਂ ਵਿੱਚ ਦੇਖੋ ਗੱਲ ਇਸ ਤਰ੍ਹਾਂ ਵੀ ਇਹ ਜੇ ਕੰਮ ਨਾ ਕੀਤਾ ਜਾਵੇ ਤੇ ਲੋਕਾਂ ਵਿੱਚ ਇਸ ਚੀਜ਼ ਦਾ ਕੋਈ ਨਹੀਂ ਆਉਂਦਾ ਗਾ ਵੀ ਆਪਦੇ ਘਰ ਵੱਲੋਂ ਤਾਂ ਪਿਛਾਂਹ ਹੋ ਗਿਆ। ਦੇਖੋ, ਆਪਰੇਸ਼ਨ ਜਿਹੜੇ ਡਾਕਟਰ ਕਰਦੇ ਹੈ, ਉਹ ਜਦੋਂ ਚੀਰ ਲਾਉਂਦੇ ਹੈ, ਕਿਉਂਕਿ ਮੈਂ ਚਾਰ ਪੰਜ ਜਿਹੜੇ ਹੈ ਪੋਸਟਮਾਸਟਰ ਕਰਾਏ ਹੈ, ਕੋਲ ਖੜ੍ਹ ਕੇ ਸਰੀਰ ਨੂੰ ਕੱਟਦੇ, ਆਪ ਕੋਲ ਖੜ੍ਹ ਕੇ ਪੋਸਟਮਾਸਟਰ ਕਰਾਏ। ਇਹਦੇ ਵਾਸਤੇ ਤਾਂ ਹੌਸਲਾ ਬਣਾਉਣਾ ਇੱਕ ਜ਼ਰੂਰੀ ਹੋ ਗਿਆ। ਇਸੇ ਤਰ੍ਹਾਂ ਸਰੀਰ ਦਾਨ ਹੈ। ਸਰੀਰ ਦਾਨ ਵਾਸਤੇ ਮੇਰੇ ਕੋਲ ਇੱਥੋਂ ਬਾਘੇ ਪੁਰਾਣੇ ਦੇ ਕੋਲੋਂ ਇੱਕ ਫੋਨ ਆਇਆ ਵੀ ਅਸੀਂ ਸਰੀਰ ਦਾਨ ਕਰਨਾ ਹੈ। ਉਹ ਇੱਥੇ ਕਮੇਟੀ ਦੇ ਵਿੱਚ ਲੱਗੇ ਹੋਏ ਸੀ, ਉਹ ਮੇਰੇ ਕੋਲ ਆ ਕੇ ਸਰੀਰ ਦਾਨ ਕਰਾ ਕੇ ਗਏ। ਉਹਨਾਂ ਨੇ ਜਦੋਂ ਸਰੀਰ ਦਾਨ ਕਰਾਇਆ ਤੇ ਉਹਨਾਂ ਦੇ ਬਜ਼ੁਰਗ ਨੂੰ ਪਤਾ ਲੱਗਾ ਵੀ ਇਹ ਜਿਹੜਾ ਸਰੀਰ ਦਾਨ ਹੈ ਵੀ ਮੇਰਾ ਲੜਕਾ ਕਰਾ ਗਿਆ, ਤੇ ਉਹ ਕਹਿੰਦੇ ਵੀ ਮੇਰਾ ਵੀ ਲਿਖ ਲਾ। ਉਹਨਾਂ ਦਾ ਸਰੀਰ ਵੀ ਮੈਂ ਦਾਨ ਲਿਖ ਲਿਆ। ਉਹ ਕੁਛ ਮਹੀਨਿਆਂ ਬਾਅਦ ਰਾਤ ਨੂੰ ਤਿੰਨ ਕੁ ਵਜੇ ਮੈਨੂੰ ਇੱਕ ਫੋਨ ਆਇਆ ਵੀ ਸੁਭਾਸ਼ ਜੀ, ਮੈਂ ਉਹ ਪਿੰਡ ਦਾ ਨਾਂ ਭਗਤਾ ਭਾਈ ਕੇ ਕਿ ਕੀ ਨਾਂ ਪਿੰਡ ਦਾ, ਵੀ ਮੈਂ ਉੱਥੋਂ ਬੋਲ ਰਿਹਾ ਤੇ ਸਾਡੇ ਐਕਸਪਾਇਰ ਹੋ ਗਏ ਹੈ ਤੇ ਤੁਹਾਡੇ ਕੋਲੋਂ ਅਸੀਂ ਸਰੀਰ ਦਾਨ ਕਰਾਇਆ ਹੋਇਆ ਤੇ ਤੁਸੀਂ ਸਰੀਰ ਲੈ ਲਓ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਪ੍ਰੋਗਰਾਮ ਹੈ, ਕਿੰਨੇ ਵਜੇ ਦਾ ਪ੍ਰੋਗਰਾਮ ਹੈ, ਤੇ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਦਸ ਵਜੇ ਦਾ। ਮੈਂ ਸਵੇਰੇ ਦਸ ਵਜੇ ਉੱਥੇ ਜਾ ਵੜਿਆ। ਜਦੋਂ ਮੈਂ ਉਸ ਪਿੰਡ ਦੇ ਵਿੱਚ ਗਿਆ ਤੇ ਮੈਨੂੰ ਪਿੰਡ ਦਾ ਪਤਾ ਨਹੀਂ ਸੀ ਵੀ ਕਿੱਥੇ ਘਰ ਹੈ, ਤੇ ਮੈਂ ਇਹ ਸੋਚ ਕੇ ਗਿਆ ਵੀ ਬਜ਼ੁਰਗ ਜਿਹੜੀਆਂ ਆਪ ਦਾ ਸਰੀਰ ਦਾਨ ਕਰਾ ਕੇ ਬਜ਼ੁਰਗ ਐਕਸਪਾਇਰ ਹੋ ਗਏ। ਪਰ ਜਦੋਂ ਮੈਂ ਗਿਆ ਉੱਥੇ ਮੇਰੀ ਵੇਟ ਉਹ ਬਜ਼ੁਰਗ ਕਰ ਰਹੇ ਸੀ, ਤੇ ਮੈਂ ਹੈਰਾਨ ਹੋਇਆ ਵੀ ਮੈਨੂੰ ਮਜ਼ਾਕ ਕੀਤਾ ਯਾਰ ਇਹ ਇਹਨਾਂ ਨੇ ਬੁਲਾ ਕੇ। ਪਰ ਜਦੋਂ ਉਹ ਮੈਨੂੰ ਆਪਦੇ ਘਰ ਲੈ ਗਏ ਤਾਂ ਉਹਨਾਂ ਦਾ ਨੌਜਵਾਨ ਮੁੰਡਾ ਜਿਹੜਾ ਇੱਥੇ ਮਿਊਨਿਸਪਲ ਕਮੇਟੀ ਦੇ ਵਿੱਚ ਲੱਗਿਆ ਹੋਇਆ ਸੀ, ਤੇ ਉਹ ਉੱਥੇ ਫੱਟੇ 'ਤੇ ਪਾਇਆ ਪਿਆ ਸੀ, ਜਿਹਨੂੰ ਪੱਗ ਕੋਟ ਪੈਂਟ ਪਾ ਕੇ ਪੂਰਾ ਸਜਾ ਕੇ ਰੱਖਿਆ ਹੋਇਆ ਸੀ, ਤੇ ਉਹ ਐਕਸਪਾਇਰ ਹੋ ਚੁੱਕਾ ਸੀ। ਤੇ ਮੈਂ ਇਹ ਦੇਖ ਕੇ ਹੈਰਾਨ ਹੋ ਗਿਆ ਵੀ ਇੱਕ ਪਿਓ ਮੈਨੂੰ, ਇੱਕ ਉਸ ਦੀ ਜਨਾਨੀ ਤੇ ਬੱਚੇ ਮੈਨੂੰ ਇਹ ਕਹਿ ਰਹੇ ਵੀ ਅਸੀਂ ਸਰੀਰ ਇਹਨਾਂ ਦਾ ਦਾਨ ਕੀਤਾ, ਤੁਸੀਂ ਸਰੀਰ ਲੈ ਲਓ।
ਅਸੀਂ ਗਿਆ ਦਸ ਵਜੇ ਉਹਦੇ ਸੰਸਕਾਰ ਵਾਸਤੇ ਰਸਮ ਬਿਲਕੁਲ ਸੇਮ ਉਹੀ ਕੀਤੀ। ਅਸੀਂ ਉਹਨੂੰ ਸ਼ਮਸ਼ਾਨ ਘਾਟ ਲੈ ਗਏ। ਸ਼ਮਸ਼ਾਨ ਘਾਟ ਜਾ ਕੇ ਉਹਨਾਂ ਨੇ ਆਪਦੇ ਸਾਰੀ ਕਿਰਿਆ ਦਾ ਜੋ ਕੰਮ ਕੀਤਾ, ਉਸ ਤੋਂ ਬਾਅਦ ਉਹ ਪਿਛਾਂਹ ਹਟ ਗਏ ਤੇ ਉਹਨਾਂ ਨੇ ਸਰੀਰ ਮੇਰੇ ਅੱਗੇ ਕਰਤਾ। ਮੈਂ ਉਹ ਸਰੀਰ ਤੇ ਨਾਲ ਐਂਬੂਲੈਂਸ ਵਾਲੇ ਨੂੰ ਸੱਦਿਆ ਸੀ। ਅਸੀਂ ਦੋਵਾਂ ਨੇ ਚੱਕ ਕੇ ਸਰੀਰ ਐਂਬੂਲੈਂਸ 'ਚ ਰੱਖਿਆ ਤੇ ਮੈਂ ਫਸਟ ਟਾਈਮ ਦੇਖਿਆ ਵੀ ਇੱਕ ਔਰਤ ਆਪਣੇ ਪਤੀ ਦਾ, ਬੱਚੇ ਆਪਦਾ ਪਿਓ ਦਾ ਤੇ ਪਿਓ ਆਪਦੇ ਪੁੱਤ ਦਾ ਸਰੀਰ ਦਾਨ ਕਰ ਰਿਹਾ। ਸ਼ਾਇਦ ਇਹ ਜਿਹੜੀ ਗੱਲ ਹੈ, ਇਹ ਬਹੁਤ ਹੀ ਵੱਡੀ ਗੱਲ ਹੈ ਵੀ ਉਹਨਾਂ ਦਾ ਜਿਗਰਾ ਸ਼ਾਇਦ ਮੈਂ ਅੱਜ ਤੱਕ ਨਹੀਂ ਕਿਸੇ ਦਾ ਦੇਖਿਆ ਵੀ ਉਹਨਾਂ ਨੇ ਜਿਹੜਾ ਉਹ ਕੰਮ ਕੀਤਾ।
ਤਾਂ ਧੰਨਵਾਦ ਕਟਾਰੀਆ ਜੀ, ਸਾਨੂੰ ਸਮਾਂ ਦਿੱਤਾ, ਆਪਣਾ ਬਹੁਤ ਕੀਮਤੀ ਸਮਾਂ ਦਿੱਤਾ। ਤਾਂ ਬਲੱਡ ਡੋਨੇਸ਼ਨ ਹੋਵੇ, ਆਈ ਡੋਨੇਸ਼ਨ ਹੋਵੇ, ਤਾਂ ਸੁਭਾਸ਼ ਕਟਾਰੀਆ ਜੀ, ਜਿਨ੍ਹਾਂ ਨੇ ਆਪਣੀ ਮਾਤਾ ਦੀਆਂ ਅੱਖਾਂ ਦਾਨ ਕੀਤੀਆਂ। ਆਪਣਾ ਬੇਟਾ ਜਦੋਂ ਬਾਈ ਸਾਲ ਦੀ ਉਮਰ ਵਿੱਚ ਚੱਲ ਵਸਿਆ ਸੀ, ਉਸ ਸਮੇਂ ਡਾਕਟਰ ਕੋਲ ਖੁਦ ਜਾ ਕੇ ਕਿਹਾ ਕਿ ਅੱਖਾਂ ਡੋਨੇਟ ਲਓ, ਔਰ ਲਹੂ ਨਾਲ ਜਿਹੜਾ ਮੂੰਹ ਸੀ ਉਹ ਪੂਰੇ ਤਰੀਕੇ ਨਾਲ ਉਹ ਲਿਬੜਿਆ ਹੋਇਆ ਸੀ, ਸਾਫ਼ ਕੀਤਾ ਔਰ ਇਸ ਤੋਂ ਬਾਅਦ ਦੇਖਿਆ ਕਿ ਕੋਰਨੀਆ ਸਹੀ ਆ। ਤਾਂ ਐਡਾ ਮਜ਼ਬੂਤ ਦਿਲ ਕਿਸੇ ਕਿਸੇ ਸ਼ਖਸ ਦਾ ਹੋ ਸਕਦਾ। ਤੇ ਇਸੇ ਕਰਕੇ ਨਾ ਜਦੋਂ ਤੁਸੀਂ ਬਲੱਡ ਡੋਨੇਸ਼ਨ ਦੀ ਗੱਲ ਕਰਦੇ ਹੋ, ਅੱਖਾਂ ਦੀ ਡੋਨੇਸ਼ਨ ਦੀ ਗੱਲ ਕਰਦੇ ਹੋ, ਤਾਂ ਤੁਹਾਡਾ ਦਿਲ ਵੀ ਮਜ਼ਬੂਤ ਪਹਾੜ ਵਰਗਾ ਹੋਣਾ ਚਾਹੀਦਾ ਹੈ। ਧੰਨਵਾਦ।